ਬਈ। ਓਏ ਹੋ ਜੇ ਉਮਰ ਦੇ ਹਿਸਾਬ ਨਾਲ ਕਹਿੰਦੇ ਹੁੰਦਾ ਫਾਇਦਾ ਬਈ। ਇੱਕੀ ਬਾਈ ਤੇਈ ਵਿੱਚ ਹੋਇਆ ਪਹਿਲਾਂ ਪਹਿਲੇ ਮੇਰੇ ਯਾਰਾਂ ਦਾ, ਤੇ ਚੌਵੀ ਵਿੱਚ ਚੌਥਾ ਨੰਬਰ ਲੱਗਾ ਮੇਰਾ ਜੀ। ਇਹ ਦੋ ਬਦਲੇ ਗੋਣ ਦੀ ਹੋਣੀ ਵਾਰੀ ਜੀ, ਨਿਭਾਉਣੀ ਵੀ ਪੈਣੀ ਆ ਜਿਹੜੀ ਜ਼ਿੰਮੇਵਾਰੀ ਜੀ। ਇੱਧਰ ਨਾ ਵੇਖੋ ਹਾਏ ਮੇਰੀ ਨਾ ਮੇਰੀ ਜੀ, ਰਾਜ਼ ਆਈ ਲਿਆਉਣੀ ਕਲਾਕਾਰੀ ਜੀ। ਮੈਂ ਵੀ ਨੀ ਕਹਾਉਣਾ ਹੋਏ ਚਾਚਾ ਛੜਾ ਛੜਾਵੇ, ਚੂੜੀ ਵਾਲੀ ਸਾਂਭੇ ਚੋਂ ਕੱਚਾ ਮੈਨੂੰ ਬਣਾਵੇ। ਬਣਿਆ ਜਰਵੇ ਮੇਰਾ ਹੌਸਲਾ ਜਾ ਖਰਾਵੇ, ਕਰਿਓ ਗੌਰ ਸੱਚ ਸੁਣਾ ਗਿਆ। ਕਦੇ ਤੁਹਾਡੇ ਨਾਲ, ਕਦੇ ਤੁਹਾਡੇ ਨਾਲ ਲੁੱਟਦਾ ਸੀ ਬੁੱਲ ਤੁਹਾਡਾ ਯਾਰ, ਹੁਣ ਮਿਲਣੋਂ ਵੀ ਜਾਊਂਗਾ ਮੇਰਾ ਵੀ ਵਿਆਹ ਹੋ ਗਿਆ। ਹੋ ਚਲੋ ਮਿਹਰ ਕਰੇ ਬਾਬਾ ਤੇ ਰਾਜੀ ਰਹਿਣ ਦੋਵੇਂ ਜੀ। ਅੱਜ ਹੋ ਗਿਆ ਭਾਬੀ ਦਾ, ਕਦੇ ਤੁਹਾਡਾ ਹੁੰਦਾ ਸੀ। ਉਹ ਭੰਗੂ ਫਾਰਮ ਚ ਖਾੜਾ ਮੈਥੋਂ ਲਾ ਹੋ ਗਿਆ, ਉਹ ਮੁੰਡਾ ਬਾਵਿਆਂ ਦਾ ਲਿਖੇ ਨਾਲੇ ਗਾ ਹੋ ਗਿਆ। ਡੋਲੀ ਤੋਰਨੀ ਇਹ ਸਮਾਂ ਦੱਸੋ ਕਿਆ ਹੋ ਗਿਆ, ਮੇਰੇ ਹਿਸਾਬ ਨਾਲ ਚਾਰ ਪੰਜਾਹ ਹੋ ਗਿਆ।
ਜ਼ਿਆਦਾ ਹੋ ਗਿਆ।
ਕਦੇ ਤੁਹਾਡੇ ਨਾਲ, ਕਦੇ ਤੁਹਾਡੇ ਨਾਲ ਲੁੱਟਦਾ ਸੀ ਬੁੱਲ ਤੁਹਾਡਾ ਯਾਰ, ਹੁਣ ਮਿਲਣੋਂ ਵੀ ਜਾਊਂਗਾ ਮੇਰਾ ਵੀ ਵਿਆਹ ਹੋ ਗਿਆ।
ਓਏ ਦਾ ਵਿਆਹ ਹੋ ਗਿਆ।
ਹੁਣ ਮਿਲਣੋਂ ਵੀ ਜਾਊਂਗਾ ਮੇਰਾ ਵੀ ਵਿਆਹ ਹੋ ਗਿਆ। Okay, thank you.